ਸਤਿ ਸ਼੍ਰੀ ਅਕਾਲ ਜੀ। ਮੰਮੀ ਜੀ, ਮੇਰੀ ਭੈਣ ਤੇ ਜੀਜਾ ਜੀ ਮੈਨੂੰ ਮਿਲਣ ਆ ਰਹੇ ਆ। ਕੱਲ੍ਹ ਉਹਨਾਂ ਦੀ ਫਲਾਈਟ ਵੀ ਆ, ਫਿਰ ਉਹ ਚਲੇ ਜਾਣਗੇ ਤਾਂ ਪਤਾ ਨਹੀਂ ਕਦੋਂ ਵਾਪਸ ਆਉਣਗੇ। ਜੇ ਤੁਸੀਂ ਪਨੀਰ ਮੰਗਵਾ ਦਿੰਦੇ ਤਾਂ ਮੈਂ ਉਹਨਾਂ ਲਈ ਖਾਣਾ ਬਣਾ ਦਿੰਦੀ। ਬੜੇ ਹੀ ਪਿਆਰ ਨਾਲ ਪ੍ਰੀਤ ਨੇ ਆਪਣੀ ਸੱਸ ਨੂੰ ਕਿਹਾ। ਪ੍ਰੀਤ ਦੀ ਗੱਲ ਸੁਣਦਿਆਂ ਹੀ ਉਹਦੀ ਸੱਸ ਭੜਕ ਉੱਠੀ। ਅੱਛਾ, ਪਨੀਰ ਲਿਆ ਦੇਵਾਂ? ਪਨੀਰ ਹੀ ਬਣੂਗਾ? ਇੰਨੇ ਪੈਸੇ ਨਹੀਂ ਹੈ ਮੇਰੇ ਕੋਲ ਤੇਰੀ ਭੈਣ ਤੇ ਜੀਜਾ ਜੀ ਦੀ ਸੇਵਾ ਕਰਨ ਲਈ। ਇੱਕ ਕੰਮ ਕਰ, ਖਾਣਾ ਤਾਂ ਬਣਿਆ ਪਿਆ ਆ, ਉਹ ਗਰਮ ਕਰ ਲਾ ਤੇ ਉਹ ਉਹਨਾਂ ਨੂੰ ਦੇ ਦੀਂ ਤੇ ਸਲਾਦ ਕੱਟ ਕੇ ਰੱਖ ਦੀਂ ਨਾਲ। ਪਨੀਰ ਲਿਆ ਦੇ, ਪਨੀਰ ਖਵਾਊਗੀ। ਬੁੜਬੁੜਾਉਂਦੀ ਹੋਈ ਉਹਦੀ ਸੱਸ ਉੱਥੋਂ ਚਲੀ ਗਈ। ਵਿਚਾਰੀ ਪ੍ਰੀਤ ਆਪਣੀ ਸੱਸ ਦੀਆਂ ਗੱਲਾਂ ਸੁਣ ਕੇ ਦੁਖੀ ਹੋ ਗਈ ਤੇ ਆਪਣੀ ਭੈਣ ਤੇ ਜੀਜਾ ਜੀ ਲਈ ਉਹਨੂੰ ਬਹੁਤ ਬੁਰਾ ਲੱਗਾ, ਕਿਉਂਕਿ ਉਹ ਦੋਵੇਂ ਪਹਿਲੀ ਵਾਰ ਪ੍ਰੀਤ ਦੇ ਘਰ ਆ ਰਹੇ ਸੀ। ਪ੍ਰੀਤ ਦਾ ਪਤੀ ਵੀ ਇੱਥੇ ਨਹੀਂ ਰਹਿੰਦਾ ਸੀ ਜਿਹੜਾ ਉਹ ਆਪਣੇ ਪਤੀ ਨੂੰ ਕਹਿ ਕੇ ਕੁਝ ਮੰਗਵਾ ਲੈਂਦੀ, ਤੇ ਇਸ ਵਕਤ ਘਰੇ ਉਹਦਾ ਸਹੁਰਾ ਵੀ ਨਹੀਂ ਸੀ, ਨਹੀਂ ਤਾਂ ਉਹ ਖੁਦ ਹੀ ਲਿਆ ਦਿੰਦਾ। ਹੁਣ ਪ੍ਰੀਤ ਪਰੇਸ਼ਾਨ ਹੋ ਗਈ ਕਿ ਕੀ ਕਰੇ, ਕੀ ਬਣਾਵੇ, ਕੀ ਖਵਾਵੇ ਆਪਣੀ ਭੈਣ ਤੇ ਜੀਜਾ ਜੀ ਨੂੰ, ਜਦੋਂ ਉਹਦੀ ਸੱਸ ਨੇ ਉਹਨੂੰ ਪਨੀਰ ਹੀ ਨਹੀਂ ਮੰਗਵਾ ਕੇ ਦਿੱਤਾ ਤਾਂ। ਆਖਰਕਾਰ ਪ੍ਰੀਤ ਖੁਦ ਹੀ ਆਪਣੇ ਮਨ ਨਾਲ ਖਾਣਾ ਬਣਾਉਣ ਲੱਗੀ। ਪ੍ਰੀਤ ਖਾਣਾ ਬਹੁਤ ਵਧੀਆ ਬਣਾਉਂਦੀ ਸੀ, ਇਸ ਲਈ ਪਨੀਰ ਨਾ ਸਹੀ ਉਹਨੇ ਤੁਰੰਤ ਹੀ ਸੋਇਆਬੀਨ ਨੂੰ ਉਬਾਲਿਆ ਤੇ ਉਹਦੇ ਛੋਟੇ-ਛੋਟੇ ਟੁਕੜੇ ਕਰਕੇ ਚੰਗੀ ਤਰ੍ਹਾਂ ਵੇਸਣ ਲਾ ਕੇ ਵਧੀਆ ਜਿਹੀ ਸਬਜ਼ੀ ਬਣਾ ਦਿੱਤੀ। ਨਾਲ ਹੀ ਉਹਨੇ ਆਲੂ ਪਾ ਕੇ ਚੌਲ ਬਣਾਏ ਤੇ ਰਾਇਤਾ ਵੀ ਬਣਾ ਦਿੱਤਾ। ਸਾਰਾ ਕੁਝ ਮਿਲਾ ਜੁਲਾ ਕੇ ਖਾਣੇ ਦੀ ਇੱਕ ਵਧੀਆ ਥਾਲੀ ਤਿਆਰ ਕਰ ਦਿੱਤੀ ਉਹਨੇ। ਜਦੋਂ ਤੱਕ ਖਾਣਾ ਤਿਆਰ ਹੁੰਦਾ, ਉਦੋਂ ਤੱਕ ਪ੍ਰੀਤ ਦੀ ਭੈਣ ਤੇ ਜੀਜਾ ਜੀ ਵੀ ਆ ਚੁੱਕੇ ਸੀ। ਪ੍ਰੀਤ ਆਪਣੀ ਭੈਣ ਤੇ ਜੀਜਾ ਜੀ ਨੂੰ ਚਾਹ ਪਾਣੀ ਖਾਣਾ ਖਵਾਉਣ ਤੋਂ ਬਾਅਦ ਗੱਲਾਂ ਕਰਨ ਲੱਗ ਪਈ। ਉਹਨਾਂ ਨੂੰ ਆਏ ਹੋਏ ਕਰੀਬ ਦੋ ਘੰਟੇ ਹੋ ਗਏ ਸੀ, ਪਰ ਪ੍ਰੀਤ ਦੀ ਸੱਸ ਆਪਣੇ ਕਮਰੇ ਵਿੱਚੋਂ ਬਾਹਰ ਨਾ ਨਿਕਲੀ। ਘਰ ਮਹਿਮਾਨ ਆਏ ਸੀ ਤਾਂ ਇੱਕ ਵਾਰ ਵੀ ਬਾਹਰ ਨਿਕਲ ਕੇ ਉਹਨੇ ਹਾਲ ਚਾਲ ਨਹੀਂ ਪੁੱਛਿਆ। ਉਹ ਆਪਣੇ ਕਮਰੇ ਵਿੱਚ ਹੀ ਪਈ ਰਹੀ। ਇੱਥੋਂ ਤੱਕ ਕਿ ਇੱਕ ਦੋ ਵਾਰ ਪ੍ਰੀਤ ਉਹਨੂੰ ਬੁਲਾਉਣ ਵੀ ਗਈ ਕਿ ਮੰਮੀ ਜੀ, ਇੱਕ ਵਾਰ ਆ ਕੇ ਮੇਰੀ ਭੈਣ ਨੂੰ ਮਿਲ ਲਓ, ਤੁਹਾਡੇ ਬਾਰੇ ਪੁੱਛ ਰਹੀ ਸੀ। ਇੰਨਾ ਸੁਣਦੇ ਹੀ ਉਹਦੀ ਸੱਸ ਨੇ ਤੁਰੰਤ ਕਹਿ ਦਿੱਤਾ, ਨਹੀਂ ਬਹੂ, ਮੇਰੀ ਹਿੰਮਤ ਨਹੀਂ ਆ, ਮੈਨੂੰ ਤਾਂ ਬਹੁਤ ਥਕਾਵਟ ਲੱਗ ਰਹੀ ਆ, ਮੈਂ ਤਾਂ ਸੌਣਾ ਆ, ਮੈਂ ਉੱਥੇ ਜਾ ਕੇ ਕੀ ਕਰੂੰਗੀ। ਦੋ ਟੁੱਕ ਜਵਾਬ ਦੇ ਦਿੱਤਾ ਸੀ ਉਹਦੀ ਸੱਸ ਨੇ। ਪ੍ਰੀਤ ਆਪਣੀ ਸੱਸ ਦੀ ਇਹ ਇੱਕ ਇੱਕ ਨਸ ਤੋਂ ਚੰਗੀ ਤਰ੍ਹਾਂ ਵਾਕਿਫ ਸੀ। ਉਹ ਸਭ ਕੁਝ ਸਮਝ ਰਹੀ ਸੀ ਕਿ ਜਦੋਂ ਮੈਂ ਮੰਮੀ ਜੀ ਨੂੰ ਦੱਸਿਆ ਕਿ ਮੇਰੀ ਭੈਣ ਤੇ ਜੀਜਾ ਜੀ ਆਉਣ ਵਾਲੇ ਆ, ਉਦੋਂ ਦਾ ਹੀ ਇਹਦਾ ਮੂੰਹ ਬਣਿਆ ਪਿਆ ਆ ਤੇ ਉਹਨਾਂ ਨੂੰ ਵੇਖਦਿਆਂ ਹੀ ਇਹ ਕਮਰੇ ਵਿੱਚ ਆ ਗਈ ਸੀ। ਆਪਣੀ ਭੈਣ ਤੇ ਜੀਜਾ ਜੀ ਦੇ ਲਈ ਆਪਣੀ ਸੱਸ ਦਾ ਇਹ ਵਿਹਾਰ ਪ੍ਰੀਤ ਨੂੰ ਬਹੁਤ ਦੁੱਖ ਦੇ ਰਿਹਾ ਸੀ। ਇੱਥੋਂ ਤੱਕ ਕਿ ਜਦੋਂ ਪ੍ਰੀਤ ਦੀ ਭੈਣ ਉਹਦੀ ਸੱਸ ਨੂੰ ਮਿਲਣ ਲਈ ਉਹਦੇ ਕਮਰੇ ਵਿੱਚ ਗਈ ਤਾਂ ਪ੍ਰੀਤ ਦੀ ਸੱਸ ਸੌਣ ਦਾ ਡਰਾਮਾ ਕਰਨ ਲੱਗੀ।
ਉਹ ਬਿਲਕੁਲ ਨਾ ਉੱਠੀ। ਆਖਿਰ ਥੋੜ੍ਹੀ ਦੇਰ ਬਾਅਦ ਪ੍ਰੀਤ ਦੀ ਭੈਣ ਤੇ ਜੀਜਾ ਜੀ ਬਿਨਾਂ ਉਹਦੀ ਸੱਸ ਨੂੰ ਮਿਲੇ ਹੀ ਚਲੇ ਗਏ। ਆਪਣੀ ਭੈਣ ਤੇ ਜੀਜਾ ਜੀ ਦੇ ਪ੍ਰਤੀ ਆਪਣੀ ਸੱਸ ਦਾ ਵਿਹਾਰ ਪ੍ਰੀਤ ਨੂੰ ਬਹੁਤ ਬੁਰਾ ਲੱਗ ਰਿਹਾ ਸੀ। ਉਸ ਵਕਤ ਤਾਂ ਪ੍ਰੀਤ ਕੁਝ ਨਾ ਬੋਲੀ, ਪਰ ਆਪਣੇ ਮਨ ਵਿੱਚ ਇਹ ਗੱਲ ਕਿਤੇ ਨਾ ਕਿਤੇ ਲੈ ਕੇ ਬੈਠੀ ਸੀ ਤੇ ਉਹਦੇ ਲਈ ਉਹ ਆਪਣੀ ਸੱਸ ਨੂੰ ਸਬਕ ਸਿਖਾਉਣਾ ਚਾਹੁੰਦੀ ਸੀ, ਕਿਉਂਕਿ ਪ੍ਰੀਤ ਉਹਨਾਂ ਸਿੱਧੀਆਂ ਸਾਦੀਆਂ ਬਹੂਆਂ ਵਿੱਚੋਂ ਨਹੀਂ ਸੀ ਜਿਹੜੀਆਂ ਆਪਣੇ ਸਹੁਰੇ ਘਰ ਸਾਰਾ ਕੁਝ ਬਰਦਾਸ਼ਤ ਕਰਕੇ ਚੁੱਪ ਰਹਿੰਦੀਆਂ ਤੇ ਆਪਣੇ ਪੇਕਿਆਂ ਦੀ ਬੇਇੱਜ਼ਤੀ ਹੁੰਦੇ ਹੋਏ ਚੁੱਪਚਾਪ ਵੇਖਦੀਆਂ ਰਹਿੰਦੀਆਂ ਤੇ ਸਹਿੰਦੀਆਂ ਰਹਿੰਦੀਆਂ ਆ। ਪ੍ਰੀਤ ਨੂੰ ਕੋਈ ਵੀ ਗਲਤ ਗੱਲ ਬਰਦਾਸ਼ਤ ਨਹੀਂ ਹੁੰਦੀ ਸੀ। ਉਹ ਉਸੇ ਵੇਲੇ ਜਵਾਬ ਦੇਣਾ ਵੀ ਜਾਣਦੀ ਸੀ। ਇਸ ਲਈ ਉਸ ਦਿਨ ਤਾਂ ਸ਼ਾਂਤ ਰਹਿ ਗਈ, ਪਰ ਉਹਦੇ ਦਿਲ ਵਿੱਚ ਆਪਣੀ ਸੱਸ ਲਈ ਕਿਤੇ ਨਾ ਕਿਤੇ ਗੁੱਸਾ ਜ਼ਰੂਰ ਸੀ। ਕੁਝ ਦਿਨਾਂ ਬਾਅਦ ਹੀ ਇੱਕ ਦਿਨ ਉਹਦੀ ਸੱਸ ਨੇ ਖੁਸ਼ੀ-ਖੁਸ਼ੀ ਪਨੀਰ ਤੇ ਸਬਜ਼ੀਆਂ ਲਿਆ ਕੇ ਪ੍ਰੀਤ ਨੂੰ ਦਿੰਦੇ ਹੋਏ ਕਿਹਾ, ਬਹੂ ਇਹ ਲੈ ਪਨੀਰ ਤੇ ਸਬਜ਼ੀਆਂ, ਛੇਤੀ-ਛੇਤੀ ਸ਼ਾਹੀ ਪਨੀਰ ਤੇ ਹੋਰ ਵੀ ਕਈ ਪਕਵਾਨ ਬਣਾ ਲਾ। ਦੁਪਹਿਰੇ ਖਾਣੇ ਤੇ ਤੇਰੀ ਨਨਾਣ ਤੇ ਉਹਦਾ ਪਤੀ ਆ ਰਿਹਾ ਆ। ਭਾਈ ਜਵਾਈ ਆ, ਸੇਵਾ ਤਾਂ ਕਰਨੀ ਪਊਗੀ ਨਾ। ਆਪਣੀ ਸੱਸ ਦੀ ਚਹਿਕਦੀ ਹੋਈ ਆਵਾਜ਼ ਸੁਣ ਕੇ ਪ੍ਰੀਤ ਉਹਨੂੰ ਬੜੇ ਹੀ ਧਿਆਨ ਨਾਲ ਵੇਖ ਰਹੀ ਸੀ। ਧੀ ਜਵਾਈ ਦੇ ਆਉਣ ਦੀ ਖੁਸ਼ੀ ਉਹਦੇ ਚਿਹਰੇ ਤੇ ਸਾਫ਼-ਸਾਫ਼ ਦਿਖਾਈ ਦੇ ਰਹੀ ਸੀ ਤੇ ਕਿਵੇਂ ਉਹਨਾਂ ਦੇ ਸਵਾਗਤ ਦੀ ਤਿਆਰੀ ਹੋ ਰਹੀ ਸੀ, ਜਦ ਕਿ ਹਰ ਦਸ ਪੰਦਰਾਂ ਦਿਨਾਂ ਬਾਅਦ ਇੱਕ ਵਾਰ ਉਹਦਾ ਧੀ ਜਵਾਈ ਆਉਂਦੇ ਹੀ ਆਉਂਦੇ ਸੀ, ਕੋਈ ਪਹਿਲੀ ਵਾਰ ਨਹੀਂ ਸੀ ਆ ਰਹੇ ਉਹ। ਇਹਦੇ ਬਾਵਜੂਦ ਵੀ ਸਵਾਗਤ ਤਾਂ ਇਵੇਂ ਹੁੰਦਾ ਸੀ ਜਿਵੇਂ ਹਰ ਵਾਰ ਪਹਿਲੀ ਵਾਰ ਹੋਵੇ। ਬਸ ਇਹੀ ਇੱਕ ਮੌਕਾ ਮਿਲਿਆ, ਪ੍ਰੀਤ ਵੀ ਮਨ ਹੀ ਮਨ ਕੁਝ ਸੋਚ ਕੇ ਮੁਸਕਰਾ ਪਈ। ਉਸ ਵਕਤ ਤਾਂ ਆਪਣੀ ਸੱਸ ਨੂੰ ਉਹਨੇ ਕੁਝ ਨਾ ਕਿਹਾ, ਪਰ ਉਹਨੇ ਅੱਜ ਖਾਣਾ ਨਾ ਬਣਾਇਆ। ਜਿਹੜਾ ਪਹਿਲਾ ਖਾਣਾ ਬਚਿਆ ਪਿਆ ਸੀ ਉਸੇ ਨੂੰ ਗਰਮ ਕਰ ਦਿੱਤਾ ਤੇ ਜਿਵੇਂ ਹੀ ਉਹਦੀ ਨਨਾਣ ਤੇ ਉਹਦਾ ਪਤੀ ਘਰ ਆਏ ਤਾਂ ਪ੍ਰੀਤ ਨੇ ਸਵੇਰ ਦਾ ਬਣਿਆ ਹੋਇਆ ਗਰਮ ਕੀਤਾ ਖਾਣਾ ਹੀ ਉਹਨਾਂ ਨੂੰ ਪਰੋਸ ਦਿੱਤਾ। ਖਾਣੇ ਵਿੱਚ ਆਪਣੇ ਦੱਸੇ ਹੋਏ ਪਕਵਾਨ ਨਾ ਵੇਖ ਕੇ ਪ੍ਰੀਤ ਦੀ ਸੱਸ ਉੱਥੇ ਹੀ ਆਪਣੀ ਕੁੜੀ ਤੇ ਜਵਾਈ ਦੇ ਸਾਹਮਣੇ ਪ੍ਰੀਤ ਦੇ ਉੱਤੇ ਗਰਜ ਪਈ, ਬਹੂ ਇਹ ਕੀ ਆ? ਇਹ ਕੀ ਬਣਾਇਆ ਤੂੰ? ਮੈਂ ਤੈਨੂੰ ਕੀ ਬਣਾਉਣ ਲਈ ਕਿਹਾ ਸੀ? ਪਨੀਰ ਲਿਆ ਕੇ ਦਿੱਤਾ ਸੀ ਨਾ ਬਣਾਉਣ ਲਈ। ਆਪਣੀ ਸੱਸ ਦਾ ਗੁੱਸਾ ਵੇਖ ਕੇ ਪ੍ਰੀਤ ਵੀ ਲਾਪਰਵਾਹੀ ਨਾਲ ਬੋਲੀ, ਮੰਮੀ ਜੀ ਪਨੀਰ ਤਾਂ ਦਿੱਤਾ ਸੀ ਤੁਸੀਂ, ਪਰ ਉਹ ਕੀ ਆਣਾ, ਮੈਂ ਖਾਣਾ ਪਹਿਲਾਂ ਹੀ ਬਣਾ ਲਿਆ ਸੀ, ਇਸ ਲਈ ਉਸੇ ਖਾਣੇ ਨੂੰ ਮੈਂ ਗਰਮ ਕਰ ਦਿੱਤਾ ਤੇ ਨਾਲ ਅਚਾਰ, ਪਾਪੜ, ਸਲਾਦ ਵੀ ਰੱਖ ਦਿੱਤੇ, ਤਾਂ ਇਸ ਲਈ ਖਾਣਾ ਮੈਨੇਜ ਹੋ ਗਿਆ ਸੀ। ਜਦੋਂ ਖਾਣਾ ਪਹਿਲਾਂ ਹੀ ਬਣਿਆ ਸੀ ਤਾਂ ਫਿਰ ਬਣਾਉਣ ਦੀ ਕੀ ਲੋੜ ਆ, ਕਿ ਨਹੀਂ ਦੀਦੀ? ਉਹਨੇ ਬੜੇ ਹੀ ਪਿਆਰ ਨਾਲ ਆਪਣੀ ਨਨਾਣ ਨੂੰ ਪੁੱਛਿਆ। ਹਾਂ ਭਾਬੀ, ਸਹੀ ਕਿਹਾ ਤੁਸੀਂ, ਜਦੋਂ ਖਾਣਾ ਪਿਆ ਸੀ ਤਾਂ ਬਣਾਉਣ ਦੀ ਕੀ ਲੋੜ ਸੀ? ਪ੍ਰੀਤ ਦੀ ਨਨਾਣ ਵੀ ਪ੍ਰੀਤ ਦੀ ਹਾਂ ਵਿੱਚ ਹਾਂ ਮਿਲਾਉਂਦੇ ਹੋਏ ਬੋਲੀ, ਉਹ ਤਾਂ ਠੀਕ ਆ ਪੁੱਤ ਕਿ ਤੈਨੂੰ ਖਾਣਾ ਪਸੰਦ ਆ ਗਿਆ ਆ।
ਪਰ ਮੈਂ ਇਹਨੂੰ ਕੁਝ ਹੋਰ ਬਣਾਉਣ ਲਈ ਕਿਹਾ ਸੀ। ਇਹਨੇ ਬਣਾਇਆ ਜਾਂ ਨਹੀਂ, ਮੈਂ ਉਹੀ ਇਹਨੂੰ ਪੁੱਛਣਾ ਚਾਹੁੰਦੀ ਸੀ। ਪਤਾ ਸੀ ਕਿ ਮੇਰਾ ਜਵਾਈ ਆ ਰਿਹਾ ਆ। ਸਭ ਕੁਝ ਜਾਣਦੇ ਹੋਏ ਵੀ ਇਹਨੇ ਇਹ ਸਭ ਕੁਝ ਜਾਣਬੁੱਝ ਕੇ ਕੀਤਾ ਆ। ਜਵਾਈ ਦੀ ਇੱਜ਼ਤ ਦਾ ਤੈਨੂੰ ਭੋਰਾ ਵੀ ਖਿਆਲ ਨਹੀਂ ਆ। ਮਹਿਮਾਨ ਆ ਉਹ ਇਸ ਘਰ ਦਾ, ਜਵਾਈ ਵੀ ਆ, ਤੇ ਮਹਿਮਾਨਾਂ ਨੂੰ ਕੋਈ ਪਹਿਲਾਂ ਦਾ ਬਣਿਆ ਹੋਇਆ ਖਾਣਾ ਗਰਮ ਕਰਕੇ ਦਿੰਦਾ ਆ ਭਲਾ? ਬਸ ਇੰਨਾ ਸੁਣਦੇ ਹੀ ਪ੍ਰੀਤ ਵੀ ਆਪਣੀ ਨਨਾਣ ਤੇ ਉਹਦੇ ਪਤੀ ਦੇ ਸਾਹਮਣੇ ਆਪਣੀ ਸੱਸ ਉੱਤੇ ਵਰਸ ਪਈ। ਮੰਮੀ ਜੀ, ਮਹਿਮਾਨ ਤਾਂ ਮੇਰੀ ਭੈਣ ਤੇ ਜੀਜਾ ਜੀ ਵੀ ਸੀ। ਉਦੋਂ ਤੁਸੀਂ ਕੀ ਕੀਤਾ ਸੀ ਉਹਨਾਂ ਨਾਲ? ਭੁੱਲ ਗਏ? ਉਦੋਂ ਤੁਹਾਨੂੰ ਯਾਦ ਨਹੀਂ ਆਇਆ ਕਿ ਉਹ ਵੀ ਇਸ ਘਰ ਦੇ ਮਹਿਮਾਨ ਆ ਤੇ ਉਹ ਤਾਂ ਪਹਿਲੀ ਵਾਰ ਆਏ ਸੀ ਨਾ ਇੱਥੇ, ਭੈਣ ਤੇ ਜੀਜਾ ਜੀ। ਤੇ ਇਹ ਤੁਹਾਡੀ ਧੀ ਤੇ ਜਵਾਈ ਤਾਂ ਦਸ ਪੰਦਰਾਂ ਦਿਨਾਂ ਬਾਅਦ ਆਉਂਦੇ ਹੀ ਰਹਿੰਦੇ ਆ, ਫਿਰ ਵੀ ਤੁਸੀਂ ਉਹਨਾਂ ਦਾ ਸਵਾਗਤ ਇਸ ਤਰ੍ਹਾਂ ਕਰਦੇ ਹੋ ਜਿਵੇਂ ਪਹਿਲੀ ਵਾਰ ਆ ਰਹੇ ਹੋਣ। ਤੇ ਮੇਰੀ ਭੈਣ ਤੇ ਜੀਜਾ ਜੀ, ਉਹਨਾਂ ਬਾਰੇ ਸੋਚਿਆ ਆ ਤੁਸੀਂ? ਕੀ ਉਹਨਾਂ ਦੀ ਇੱਜ਼ਤ ਨਹੀਂ ਆ? ਕੀ ਮੇਰੀ ਇੱਜ਼ਤ ਨਹੀਂ ਸੀ? ਉਹ ਜਾ ਕੇ ਆਪਣੇ ਘਰ ਆਪਣੇ ਪਰਿਵਾਰ ਨੂੰ ਕੀ ਕਹਿਣਗੇ ਮੇਰੇ ਬਾਰੇ, ਇਹ ਸੋਚਿਆ ਤੁਸੀਂ? ਉਦੋਂ ਤਾਂ ਕਿਵੇਂ ਤੁਸੀਂ ਕਹਿ ਦਿੱਤਾ ਸੀ ਕਿ ਜਿਹੜਾ ਖਾਣਾ ਬਣਿਆ ਪਿਆ ਆ ਉਹ ਖਵਾ ਦੇ, ਤਾਂ ਹੁਣ ਕੀ ਬੁਰਾਈ ਆ? ਜਦ ਮੈਂ ਆਪਣੀ ਭੈਣ ਤੇ ਜੀਜਾ ਜੀ ਨੂੰ ਸਵੇਰ ਦਾ ਖਾਣਾ ਖਵਾ ਸਕਦੀ ਆ ਤਾਂ ਤੁਹਾਡੇ ਧੀ ਜਵਾਈ ਨੂੰ ਕਿਉਂ ਨਹੀਂ ਖਵਾ ਸਕਦੀ? ਕੀ ਗਲਤ ਹੈ ਇਹਦੇ ਵਿੱਚ? ਉਹਨਾਂ ਵਾਂਗ ਇਹ ਵੀ ਤਾਂ ਮੈਂ ਮਹਿਮਾਨ ਹੀ ਆ ਨਾ। ਕਿਉਂ ਭੈਣੇ, ਗਲਤ ਕਹਿ ਰਹੀ ਆ ਮੈਂ? ਪ੍ਰੀਤ ਦੀ ਗੱਲ ਸੁਣ ਕੇ ਉਹਦੀ ਨਨਾਣ ਸਭ ਕੁਝ ਸਮਝ ਗਈ। ਪ੍ਰੀਤ ਦੇ ਗੁੱਸੇ ਦੀ ਵਜ੍ਹਾ ਵੀ ਕਿ ਭਾਬੀ ਇੰਨੇ ਗੁੱਸੇ ਵਿੱਚ ਕਿਉਂ ਆ। ਉਹਦੀ ਨਨਾਣ ਨੇ ਤੁਰੰਤ ਆਪਣੀ ਮਾਂ ਨੂੰ ਕਿਹਾ, ਮਾਂ ਇਹ ਕੀ ਆ, ਕਿਉਂ ਕਰਦੀ ਆ ਤੂੰ ਐਵੇਂ? ਨਹੀਂ ਪੁੱਤ, ਤੂੰ ਇਹਨੂੰ ਨਹੀਂ ਜਾਣਦੀ, ਇਹਦੀਆਂ ਗੱਲਾਂ ਵਿੱਚ ਨਾ ਆਇਆ ਕਰੋ। ਮਾਂ, ਮੈਂ ਸਾਰਾ ਕੁਝ ਜਾਣਦੀ ਆ, ਸਹੀ ਤਾਂ ਕਹਿ ਰਹੀ ਆ ਭਾਬੀ, ਮਹਿਮਾਨ ਤਾਂ ਮਹਿਮਾਨ ਹੀ ਹੁੰਦੇ ਆ, ਚਾਹੇ ਉਹ ਭਾਬੀ ਦੇ ਪੇਕਿਆਂ ਤੋਂ ਹੋਣ ਜਾਂ ਤੁਹਾਡੇ ਪੇਕਿਆਂ ਤੋਂ ਹੋਣ ਜਾਂ ਕੋਈ ਹੋਰ ਹੋਵੇ। ਜਦੋਂ ਤੁਹਾਨੂੰ ਪਤਾ ਲੱਗਾ ਕਿ ਭਾਬੀ ਦੀ ਭੈਣ ਤੇ ਜੀਜਾ ਜੀ ਪਹਿਲੀ ਵਾਰ ਆ ਰਹੇ ਆ, ਤਾਂ ਤੁਸੀਂ ਉਹਨਾਂ ਨੂੰ ਇੰਨਾ ਨਜ਼ਰਅੰਦਾਜ਼ ਕਿਉਂ ਕੀਤਾ? ਗਰਮ ਕਰਕੇ ਖਾਣਾ ਕਿਉਂ ਖਵਾਇਆ? ਇਹੋ ਨਹੀਂ ਭੈਣੇ, ਮੇਰੀ ਭੈਣ ਇਹਨਾਂ ਬਾਰੇ ਪੁੱਛਦੀ ਰਹਿ ਗਈ ਕਿ ਤੇਰੀ ਸੱਸ ਕਿੱਥੇ ਆ, ਪਰ ਮੰਮੀ ਜੀ ਇਹ ਤਾਂ ਆਪਣੇ ਕਮਰੇ 'ਚ ਜਾ ਕੇ ਸੌਂ ਗਈ। ਮੈਂ ਕਿੰਨੀ ਵਾਰ ਬੁਲਾਉਣ ਵੀ ਗਈ, ਪਰ ਇਹ ਆਪਣੇ ਕਮਰੇ ਤੋਂ ਬਾਹਰ ਨਾ ਨਿਕਲੀ। ਇੱਥੋਂ ਤੱਕ ਕਿ ਜਦੋਂ ਮੇਰੀ ਭੈਣ ਵੀ ਇਹਨਾਂ ਦੇ ਕਮਰੇ ਵਿੱਚ ਗਈ ਨਾ ਇਹਨਾਂ ਨੂੰ ਮਿਲਣ, ਤਾਂ ਇਹ ਕੰਬਲ ਲੈ ਕੇ ਸੌਂ ਗਈ ਸੀ। ਬਿਲਕੁਲ ਆਵਾਜ਼ ਨਾ ਸੁਣੀ ਮੇਰੀ ਭੈਣ ਦੀ, ਉੱਠੀ ਹੀ ਨਹੀਂ ਇਹ।
ਮੇਰੀ ਭੈਣ ਦੇ ਬੁਲਾਉਣ ਤੇ ਵੀ। ਅਖੀਰ ਮੇਰੀ ਭੈਣ ਦੁਖੀ ਹੋ ਕੇ ਇਹਨਾਂ ਨੂੰ ਬਿਨਾਂ ਮਿਲੇ ਹੀ ਚਲੀ ਗਈ। ਭੈਣੇ, ਇੱਕ ਵਾਰ ਸੋਚ ਕੇ ਵੇਖ, ਮੈਨੂੰ ਕਿੰਨੀ ਤਕਲੀਫ ਹੋਈ ਹੋਊਗੀ। ਇਹ ਕਹਿੰਦੇ ਹੋਏ ਪ੍ਰੀਤ ਰੋ ਪਈ। ਪ੍ਰੀਤ ਨੂੰ ਰੋਂਦਾ ਹੋਇਆ ਵੇਖ ਕੇ ਉਹਦੀ ਨਨਾਣ ਨੂੰ ਬਹੁਤ ਬੁਰਾ ਲੱਗਾ। ਉਹਦੀ ਨਨਾਣ ਨੇ ਤੁਰੰਤ ਹੀ ਉਹਦੀ ਸੱਸ ਨੂੰ ਕਿਹਾ, ਮਾਂ, ਇਹ ਕੀ ਸੀ? ਤੂੰ ਭਾਬੀ ਦੀ ਭੈਣ ਨੂੰ ਮਿਲੀ ਕਿਉਂ ਨਹੀਂ? ਅੱਛਾ ਇਹ ਦੱਸ, ਇਹਦੇ ਨਾਲ ਇੱਜ਼ਤ ਕਿਹਦੀ ਖਰਾਬ ਹੋਈ? ਭਾਬੀ ਦੀ ਨਹੀਂ, ਤੇਰੀ। ਤੇਰੀਆਂ ਇਹਨਾਂ ਹਰਕਤਾਂ ਨਾਲ ਤੇਰੀ ਇੱਜ਼ਤ ਖਰਾਬ ਹੋਈ ਆ ਮਾਂ। ਤੇਰੀ ਪਿੱਠ ਪਿੱਛੇ ਭਾਬੀ ਦੀ ਭੈਣ ਤੇ ਜੀਜਾ ਜੀ ਤੈਨੂੰ ਹੀ ਗਾਲਾਂ ਕੱਢਦੇ ਹੋਣੇ ਆ। ਉਹ ਕਈ ਗੱਲਾਂ ਕਰਨਗੇ ਕਿ ਪ੍ਰੀਤ ਦੀ ਸੱਸ ਕਿਹੋ ਜਿਹੀ ਆ। ਕੀ ਮਿਲ ਗਿਆ ਮਾਂ ਤੈਨੂੰ? ਕੀ ਮਿਲ ਗਿਆ? ਕਿਉਂ ਕੀਤਾ ਤੂੰ ਇਸ ਤਰ੍ਹਾਂ? ਮਾਂ, ਹਰ ਵਾਰ ਬਹੂ ਹੀ ਗਲਤ ਨਹੀਂ ਹੁੰਦੀ, ਹਰ ਵਾਰ ਬਹੂ ਗਲਤ ਸੋਚ ਦੇ ਨਾਲ ਸਹੁਰੇ ਆਉਂਦੀ ਵੀ ਨਹੀਂ ਆ। ਤੇਰੇ ਵਰਗੀਆਂ ਸੱਸਾਂ ਦੀਆਂ ਇਹੋ ਜਿਹੀਆਂ ਹਰਕਤਾਂ ਹੀ ਉਹਨੂੰ ਗਲਤ ਕਹਿਣ ਦੇ ਲਈ, ਗਲਤ ਸੋਚਣ ਲਈ ਤੇ ਗਲਤ ਬਣਾਉਣ ਲਈ ਮਜਬੂਰ ਕਰ ਦਿੰਦੀਆਂ ਨੇ। ਮੈਂ ਤਾਂ ਤੇਰੀ ਧੀ ਆਂ, ਜਦੋਂ ਮੈਨੂੰ ਹੀ ਤੇਰੀਆਂ ਹਰਕਤਾਂ ਪਸੰਦ ਨਹੀਂ ਆ ਤਾਂ ਉਹ ਤਾਂ ਫਿਰ ਤੇਰੀ ਬਹੂ ਆ। ਪ੍ਰੀਤ ਦੀ ਨਨਾਣ ਨੇ ਜਦੋਂ ਆਪਣੇ ਪਤੀ ਦੇ ਸਾਹਮਣੇ ਹੀ ਆਪਣੀ ਮਾਂ ਨੂੰ ਉਹਦੀਆਂ ਗਲਤੀਆਂ ਦਾ ਅਹਿਸਾਸ ਕਰਵਾਇਆ ਤਾਂ ਪ੍ਰੀਤ ਦੀ ਸੱਸ ਨੂੰ ਆਪਣੀ ਬੜੀ ਬੇਇੱਜ਼ਤੀ ਮਹਿਸੂਸ ਹੋਈ। ਧੀ ਤੇ ਤਾਂ ਨਹੀਂ, ਪਰ ਬਹੂ ਤੇ ਗੁੱਸਾ ਜ਼ਰੂਰ ਆ ਰਿਹਾ ਸੀ। ਉਹਨੇ ਤੁਰੰਤ ਹੀ ਨਜ਼ਰਾਂ ਟੇਢੀਆਂ ਕਰਕੇ ਪ੍ਰੀਤ ਨੂੰ ਕਿਹਾ, ਬਹੂ, ਤੇਰੇ ਮਨ ਵਿੱਚ ਜਿੰਨਾ ਵੀ ਮੇਰੇ ਲਈ ਗੁੱਸਾ ਭਰਿਆ ਹੋਇਆ ਸੀ, ਮੈਨੂੰ ਕੱਲੀ ਨੂੰ ਕਹਿ ਦਿੰਦੀ। ਜਵਾਈ ਦੇ ਸਾਹਮਣੇ ਇਹ ਸਾਰੀਆਂ ਗੱਲਾਂ ਕਹਿਣ ਦੀ ਕੀ ਲੋੜ ਸੀ? ਘਰ ਦੀ ਇੱਜ਼ਤ ਉਛਾਲਣ ਦੀ ਕੀ ਲੋੜ ਸੀ ਤੈਨੂੰ? ਆਪਣੀ ਸੱਸ ਦੀ ਗੱਲ ਸੁਣ ਕੇ ਮੁਸਕਰਾਉਂਦੇ ਹੋਏ ਪ੍ਰੀਤ ਬੋਲੀ, ਮੰਮੀ ਜੀ, ਕਿਹੜੇ ਘਰ ਦੀ ਇੱਜ਼ਤ ਦੀ ਗੱਲ ਕਰ ਰਹੇ ਹੋ ਤੁਸੀਂ? ਮੈਂ ਤਾਂ ਇੱਥੇ ਰਸੋਈ 'ਚ ਖੜੀ ਖੜੀ ਸਭ ਕੁਝ ਸੁਣਦੀ ਰਹਿੰਦੀ ਹਾਂ। ਜਦੋਂ ਤੁਸੀਂ ਮੇਰੀਆਂ ਬੁਰਾਈਆਂ ਆਪਣੀ ਧੀ ਤੇ ਜਵਾਈ ਨਾਲ ਕਰਦੇ ਹੋ, ਉਦੋਂ ਤਾਂ ਘਰ ਦੀ ਇੱਜ਼ਤ ਯਾਦ ਨਹੀਂ ਆਉਂਦੀ ਤੁਹਾਨੂੰ। ਜਦੋਂ ਅੱਜ ਮੈਂ ਤੁਹਾਡੀਆਂ ਗੱਲਾਂ ਦੱਸ ਦਿੱਤੀਆਂ ਤਾਂ ਘਰ ਦੀ ਇੱਜ਼ਤ ਉਛਲ ਗਈ। ਇਹ ਉਹ ਆ ਜਿਨ੍ਹਾਂ ਨੂੰ ਤੁਸੀਂ ਇਸ ਘਰ ਦੀ ਇੱਕ ਇੱਕ ਗੱਲ ਦੱਸਦੇ ਹੋ, ਫਿਰ ਮੈਂ ਦੱਸ ਦਿੱਤਾ ਤਾਂ ਕੀ ਹੋ ਗਿਆ? ਇਸ ਲਈ ਕਿ ਉਹਨਾਂ ਨੇ ਤੁਹਾਨੂੰ ਗਲਤ ਕਹਿ ਦਿੱਤਾ। ਧੀ ਨੇ ਘੱਟ ਸੁਣਾਇਆ ਸੀ ਜਿਹੜਾ ਬਹੂ ਨੇ ਵੀ ਜਵਾਈ ਦੇ ਸਾਹਮਣੇ ਹੀ ਆਪਣੀ ਸੱਸ ਨੂੰ ਇੰਨੀਆਂ ਗੱਲਾਂ ਸੁਣਾ ਦਿੱਤੀਆਂ। ਹੁਣ ਉਹਦੀ ਸੱਸ ਚੁੱਪ ਚੁੱਪ ਹੀ ਰਹਿਣ ਵਿੱਚ ਆਪਣੀ ਭਲਾਈ ਸਮਝ ਰਹੀ ਸੀ, ਕਿਉਂਕਿ ਉਹ ਸਮਝ ਗਈ ਸੀ ਕਿ ਬਹੂ ਉਹਦੇ ਡਰਾਉਣ ਧਮਕਾਉਣ ਨਾਲ ਡਰਨ ਵਾਲੀ ਨਹੀਂ ਆ। ਜਿੰਨੀ ਬਹਿਸ ਕਰੂਗੀ, ਓਨੀ ਹੀ ਉਹਦੀ ਇੱਜ਼ਤ ਦੀ ਪਰਤ ਖੁੱਲ੍ਹਦੀ ਜਾਊਗੀ। ਇਸ ਤੋਂ ਤਾਂ ਚੰਗਾ ਸ਼ਾਂਤ ਹੀ ਰਹਿ ਲਵੇ।
ਇਸ ਤੋਂ ਬਾਅਦ ਉਹਨੇ ਕਦੀ ਵੀ ਪ੍ਰੀਤ ਨੂੰ ਕਿਸੇ ਵੀ ਚੀਜ਼ ਲਈ ਰੋਕ-ਟੋਕ ਨਹੀਂ ਕੀਤੀ ਸੀ, ਕਿਉਂਕਿ ਬਹੂ ਦੇ ਨਾਲ-ਨਾਲ ਧੀ ਵੀ ਉਹਦੇ ਖਿਲਾਫ ਹੋ ਗਈ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।